ਸਕਰੀਨ ਦੇ ਉੱਤੇ ਤੁਸੀਂ ਇੱਕ ਮਹਿਲਾ ਨੂੰ ਲਾਲ ਰੰਗ ਦਾ ਡਿਜ਼ਾਈਨ ਵਾਲਾ ਸ਼ਾਲ ਲਿਆ ਹੋਇਆ ਤੇ ਮੂੰਹ ਲੁਕੋਇਆ ਹੋਇਆ ਤੇ ਨਾਲ ਮਹਿਲਾ ਪੁਲਿਸ ਦੇ ਨਾਲ ਹੌਲੀ-ਹੌਲੀ ਤੁਰੀ ਆਉਂਦੀ ਹੈ। ਤਾਂ ਦੱਸ ਦਈਏ ਕਿ ਇਸ ਮਹਿਲਾ ਨੇ ਅਜਿਹੀ ਕਰਤੂਤ ਕੀਤੀ ਕਿ ਇਸ ਨੂੰ ਦੱਸਦੀ ਨੂੰ ਵੀ ਸ਼ਰਮ ਨਹੀਂ ਆਈ, ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦੇ ਹੋਏ ਇਸ ਮਹਿਲਾ ਨੂੰ ਗ੍ਰਿਫਤਾਰ ਕੀਤਾ ਹੈ ਤੇ ਮੁਕੱਦਮਾ ਦਰਜ ਕਰਕੇ ਅੱਗੇ ਜਾਂਚ ਜਾਰੀ ਕਰ ਦਿੱਤੀ ਹੈ, ਜਿਸ ਦੀ ਜਾਣਕਾਰੀ ਪੁਲਿਸ ਵੱਲੋਂ ਸਾਂਝੀ ਕੀਤੀ ਗਈ ਹੈ। ਜਲਾਲਾਬਾਦ ਥਾਣਾ ਸਦਰ ਪੁਲਿਸ ਨੇ ਪਿੰਡ ਹਜ਼ਾਰਾ ਰਾਮ ਸਿੰਘ ਵਾਲਾ ਤੋਂ ਇੱਕ ਮਹਿਲਾ ਚਿੱਟਾ ਤਸਕਰ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੇ ਕੋਲੋਂ ਪੁਲਿਸ ਨੇ 20 ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਤੇ ਮਾਮਲਾ ਦਰਜ ਕਰ ਲਿਆ। ਤੇ ਇਸ ਮਹਿਲਾ ਨੇ ਵੀ ਦੱਸਿਆ ਕਿ ਪਹਿਲਾਂ ਉਹ ਸ਼ਰਾਬ ਵੇਚਦੀ ਸੀ ਅਤੇ ਪਿਛਲੇ ਕੁਝ ਮਹੀਨਿਆਂ ਤੋਂ ਉਹ ਚਿੱਟਾ ਵੇਚਣ ਲੱਗੀ ਹੈ। ਤਾਂ ਸਭ ਤੋਂ ਪਹਿਲਾਂ ਅਸੀਂ ਇਸ ਦਾ ਬਿਆਨ ਸੁਣਦੇ ਹਾਂ।
ਇਹ 7-8 ਮਹੀਨੇ ਚ ਵੇਚਣੀ।
ਅੱਛਾ।
ਅੱਗੇ ਨਹੀਂ, ਪਹਿਲਾਂ ਦਾਰੂ ਵੇਚਦੀ ਸੀ।
ਕਿੰਨੇ ਪਰਚੇ ਤੇਰੇ ਤੇ?
ਪਹਿਲਾ ਪਰਚਾ ਹੈ।
ਦਾਰੂ ਦਾ ਨਹੀਂ ਹੈਗਾ ਪਹਿਲਾਂ?
ਹਾਂ, ਦਾਰੂ ਤੇ।
ਪਹਿਲਾਂ ਦਾਰੂ ਵੇਚਦੀ ਸੀ?
ਹਾਂਜੀ, ਦਾਰੂ।
ਹੁਣ ਚਿੱਟਾ ਵੇਚਦੀ?
ਹੁਣ ਮਾੜਾ ਮੋਟਾ ਵੇਚ ਲਈਦਾ।
ਕਿਉਂ ਵੇਚਦੀ?
ਸਰ, ਬੰਦਾ ਸ਼ਰਾਬੀ ਵਾਲੀ ਬੰਦਾ ਹੈ ਤੇ ਕੋਈ ਸਾਡਾ ਕੋਈ ਰੋਜ਼ਗਾਰ ਨਹੀਂ।
ਲੈ ਕੇ ਕਿੱਥੋਂ ਆਉਂਦੀ?
ਕੋਈ ਗ੍ਰਾਮੀ ਲੈ ਲਵੀ ਤਾਂ ਵੇਚ ਲਵੀ ਦਾ।
ਕਿੱਥੋਂ ਲੈ ਕੇ ਆਉਂਦੀ?
ਅਸੀਂ ਇੱਥੇ ਪਿੰਡਾਂ ਵਿੱਚ ਲਵੀ ਦਾ।
ਹਾਂ, ਕੌਣ ਵੇਚਦੇ ਪਿੰਡਾਂ 'ਚ?
ਵਾਧੂ ਵੇਚਦੇ ਆ।
ਹਾਂ, ਅੱਗੇ ਫਿਰ ਕਿਹਨਾਂ ਨੂੰ ਵੇਚਦੀ?
ਬਸ ਬਿੱਟਾਂ ਦੇ ਸਾਲ ਸਰ ਵੇਚ ਲਏ।
ਤੈਨੂੰ ਨਹੀਂ ਪਤਾ ਵੀ ਇਹ ਜ਼ਹਿਰ ਹੈ, ਨੌਜਵਾਨ ਇਹਦੇ ਨਾਲ ਮਰੀ ਜਾਂਦੇ ਆ। ਤੁਸੀਂ ਆਪਦੇ ਲਾਲਚ ਕੋਲੋਂ ਜਾਂ ਆਪਦਾ ਤੁਸੀਂ ਇਹ ਬਹਾਨਾ ਲਾਉਂਦੇ ਹੋ ਵੀ ਬੰਦਾ ਸ਼ਰਾਬੀ ਹੈ, ਤੇ ਤੁਸੀਂ ਲੋਕਾਂ ਦੇ ਜਵਾਕ ਮਾਰ ਦੋਗੇ ਬੰਦਾ ਸ਼ਰਾਬੀ ਹੈ ਤਾਂ?
ਸਰ, ਕੋਈ ਸਰ, ਗਲਤੀ ਅਗਾਂਹ ਨਹੀਂ ਕਰਨੀ।
ਹੈਂ?
ਅਗਾਂਹ ਨਹੀਂ ਗਲਤੀ ਕਰਨੀ।
ਪਿੰਡ ਦੇ ਲੋਕ ਕਹਿੰਦੇ ਨੇ ਕਾਫੀ ਦੇਰ ਤੋਂ ਤੁਸੀਂ ਇਹ ਧੰਦਾ ਕਰ ਰਹੇ ਹੋ।
ਸਰ, ਕੋਈ ਗੱਲ ਨਹੀਂ, ਪਿੰਡ ਦੇ ਲੋਕ ਕਹਿੰਦੇ ਨੇ ਉਹ ਹੈਗੇ ਨੇ ਉਹਨਾਂ ਦੇ ਪਾਰਟੀ ਬਾਜ਼ੀਆਂ, ਠੀਕ ਹੈ।
ਅੱਛਾ।
ਮੇਰਾ ਕੋਈ ਜ਼ਿਆਦਾ ਕੰਮ ਨਹੀਂ ਖਾਸ ਹੈਗਾ।
ਕੰਮ ਕਰਦਾ ਹੈ, ਤੁਸੀਂ ਉਹਦਾ ਹਵਾਲਾ ਦੇ ਕੇ ਤੁਸੀਂ ਵੀ ਗਲਤ ਕੰਮ ਕਰੋਗੇ।
ਨਹੀਂ ਸਰ, ਅੱਗੇ ਨਹੀਂ ਕਰ ਕੇ।
ਜੇ ਕੋਈ ਖੂਹ 'ਚ ਡਿੱਗਦਾ, ਤੁਸੀਂ ਖੂਹ 'ਚ ਡਿੱਗੋਗੇ।
ਨਹੀਂ।
ਤੁਹਾਨੂੰ ਪਤਾ ਕਿੰਨੇ ਨੌਜਵਾਨ ਇਹਦੇ ਨਾਲ ਮਰਦੇ ਪਏ ਆ, ਕੀ ਹਾਲਾਤ ਬਣ ਗਏ ਆ ਪੰਜਾਬ ਦੇ?
ਸਰ,
ਤੁਸੀਂ ਥੋੜੇ ਜਿਹੇ ਪੈਸੇ ਦੇ ਲਾਲਚ ਕੋਲੋਂ ਲੋਕਾਂ ਦੇ ਧੀਆਂ ਪੁੱਤ ਮਾਰੀ ਜਾਂਦੇ।
ਨਹੀਂ ਮਰਦੇ ਸਰ ਹੁਣ ਇਸ ਤੋਂ ਬਾਅਦ। 36 ਘਰ ਵੇਚਦੇ ਨੇ, ਇੱਕ ਮੈਂ ਤਾਂ ਵੇਚਦੀ ਨਹੀਂ ਆ, ਹੁਣ ਦੂਜਿਆਂ ਤੇ ਕੰਟਰੋਲ ਕਰ ਲਈ
ਤੁਸੀਂ 36 ਘਰਾਂ ਦਾ ਹਵਾਲਾ ਦੇ ਕੇ ਤੁਸੀਂ ਵੇਚੋਗੇ?
ਨਹੀਂ ਸਰ, ਨਹੀਂ ਵੇਚਦੇ, ਅੱਗੇ ਦਾਰੂ ਵੇਚਦੇ ਸੀ ਸਰ।
ਹਾਂ,
ਨਹੀਂ ਵੇਚਦੇ।
ਕੋਈ ਪਛਤਾਵਾ ਹੈਗਾ ਤੁਸੀਂ ਹੁਣ ਪੁਲਿਸ ਨੇ ਤੁਹਾਨੂੰ ਗ੍ਰਿਫਤਾਰ ਕੀਤਾ ਹੈ?
ਪਛਤਾਵਾ ਸਰ ਹੈਗਾ ਹੈ, ਬੱਚੇ ਮੇਰੇ ਰੋਲ ਗਏ, ਠੀਕ ਹੈ।
ਹੂੰ। ਇਹ ਪਹਿਲਾਂ ਨਹੀਂ ਸੋਚਿਆ ਤੁਸੀਂ, ਕੰਮ ਕਰਨ ਤੋਂ ਪਹਿਲਾਂ ਨਹੀਂ ਸੋਚਿਆ ਵੀ ਬੱਚੇ ਰੁੱਲ ਜਾਣਗੇ? ਜੇ ਕਦੇ ਕਾਬੂ ਆ ਗਏ ਪੁਲਿਸ ਨੇ ਕਿਤੇ, 100 ਦਿਨ ਚੋਰ ਦਾ ਇੱਕ ਦਿਨ ਸਾਧ ਦਾ ਤਾਂ ਹੁੰਦਾ ਹੀ ਹੈ ਨਾ ਜੀ। ਉਦੋਂ ਨਹੀਂ ਸੋਚਿਆ ਤੁਸੀਂ?
ਸਰਪੰਚ ਕਹਿੰਦਾ
ਨਹੀਂ, ਜੇ ਤੁਸੀਂ ਨਜਾਇਜ਼ ਗੈਰ ਤੋਂ ਕਾਨੂੰਨੀ ਧੰਦਾ ਕਰ ਰਹੇ ਸੀ ਤੇ ਇਸ ਕਰਕੇ ਪੁਲਿਸ ਨੇ ਤੁਹਾਨੂੰ ਫੜਿਆ, ਪਹਿਲੇ ਕਿਉਂ ਨਹੀਂ ਫੜਿਆ ਤੁਹਾਨੂੰ ਅਜੇ ਤੱਕ?
ਸਰ, ਅੱਗੇ ਨਹੀਂ ਇੰਨਾ ਵੇਚਿਆ, ਪਹਿਲੋਂ ਮਾੜਾ ਮੋਟਾ ਸੀਗਾ ਕੰਮ ਨੇ ਹੈ, ਕਦੀ ਵੇਚਦੇ ਸੀ, ਕਦੀ ਨਹੀਂ ਵੇਚਦੇ ਸੀ।
ਸਾਰੀ ਦੁਨੀਆ ਤੁਰੀ ਫਿਰਦੀ।
ਬਸ ਲੱਗ ਡਾਟਾ ਨਹੀਂ ਜ਼ਿਆਦਾ।
ਉੱਥੇ ਹੀ ਐਸਐਚਓ ਦਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਮਹਿਲਾ ਨੂੰ ਗ੍ਰਿਫਤਾਰ ਕਰਕੇ ਮਾਮਲਾ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਮਨ ਐਸਆਈ ਐਸਐਚਓ ਸਮੇਤ ਸਾਥੀ ਕਰਮਚਾਰੀਆਂ ਦੇ ਗਸ਼ਤ ਦੇ ਸਬੰਧ ਵਿੱਚ ਤੇ ਮਤਲਬ ਸ਼ੱਕੀ ਆਪਣੇ ਪੁਰਸ਼ਾਂ ਦੇ ਸਬੰਧ ਵਿੱਚ ਮੈਂ ਬਾਹਰ ਇਲਾਕਾ ਵਿੱਚ ਸੀਗਾ ਤੇ ਇੱਕ ਔਰਤ ਹੈ ਜਿਹੜੀ ਸੀਮਾ ਰਾਣੀ, ਪਤਨੀ ਸ਼ਿੰਦਰ ਸਿੰਘ, ਵਾਸੀ ਪਿੰਡ ਹਜ਼ਾਰਾ ਰਾਮ ਸਿੰਘ ਵਾਲਾ, ਇਹ ਸ਼ੱਕ ਦੇ ਆਧਾਰ ਤੇ ਉੱਥੇ ਖਲੋਤੀ ਸੀ ਤੇ ਇਹਦੇ ਪੁਲਿਸ ਪਾਰਟੀ ਨੂੰ ਵੇਖ ਕੇ ਨਾ, ਮਤਲਬ ਗੱਡੀ ਨੂੰ, ਤੇ ਇਹਨੇ ਆਪਣੇ ਪਾਸ ਕੋਈ ਇਹਦੇ ਕੋਲ ਨਸ਼ੀਲਾ ਪਦਾਰਥ ਸੀ ਤੇ ਇਹਨੇ ਚੁੱਕ ਕੇ ਤੇ ਸੁੱਟਤਾ ਥੱਲੇ, ਤੇ ਜਿਹਨੂੰ ਸ਼ੱਕ ਦੀ ਬਣਾ ਤੇ ਮੈਂ ਰੋਕ ਕੇ ਗੱਡੀ ਨਾ ਪਤਾ ਪੁੱਛਿਆ, ਚੈੱਕ ਕੀਤਾ ਤੇ ਇਹਦੇ ਪਾਸੋਂ ਜਿਹੜੀ ਹੈ 20 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ ਜੀ।
ਕੀ ਕਾਰਵਾਈ ਕੀਤੀ ਗਈ ਉਹਨਾਂ?
ਇਹ ਤੇ ਜੀ ਮੁਕੱਦਮਾ ਨੰਬਰ 118 ਮਿਤੀ 25/11/24 ਅਧੀਨ ਧਾਰਾ 21 29 61 85 ਜਿਹੜਾ ਇਹ ਤੇ ਦਰਜ ਕੀਤਾ ਜੀ ਐਨਡੀਪੀਐਸ ਐਕਟ ਦਾ।
ਪੇਸ਼ ਕਰਕੇ ਹੁਣ ਰਿਮਾਂਡ
ਅੱਜ ਇਹਨੂੰ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕਰਕੇ ਤੇ ਫਰਦਰ ਇਹਦੇ ਬੈਕਵਰਡ ਅਤੇ ਫਾਰਵਰਡ ਜਿਹੜੇ ਲਿੰਕ ਹੈ ਉਹ ਆਪਣੇ ਖੰਗਾਲੇ ਜਾਣਗੇ ਤੇ ਇਹ ਤੋਂ ਪੁੱਛਗਿੱਛ ਕੀਤੀ ਜਾਊਗੀ ਵੀ ਇਹ ਕਿੱਥੋਂ ਲੈ ਕੇ ਆਈ ਹੈ ਤੇ ਕੌਣ ਕੌਣ ਅੱਗੇ ਇਹਨੂੰ ਲੈ ਕੇ ਜਾਂਦੇ ਸੀ ਇਹਦੇ ਤੋਂ।
ਖੈਰ, ਦੇਖਿਆ ਜਾਵੇ ਤਾਂ ਦਿਨ ਬ ਦਿਨ ਪੰਜਾਬ ਦੇ ਵਿੱਚ ਨਸ਼ਾ ਵੱਡੇ ਪੱਧਰ ਤੇ ਫੈਲਦਾ ਨਜ਼ਰ ਆ ਰਿਹਾ ਹੈ। Haqeeqat TV Punjabi ਲਈ ਜਲਾਲਾਬਾਦ ਤੋਂ ਕ੍ਰਿਸ਼ਨ ਟਿਵਾਣਾ ਦੀ ਰਿਪੋਰਟ।